ਬਾਈ, ਇਹਦੇ ਫਰੰਟ ਦੇ ਉੱਤੇ ਕੀ ਕੀ ਹੋਣ ਵਾਲਾ ਰਹਿੰਦਾ ਹਜੇ ਕੰਮ?
ਇਹ ਤੇ ਬਾਈ ਜੀ ਆਪਣੀ ਜਿਹੜੀ ਮੇਨ ਕੰਮ ਆ ਉਹਦਾ, ਸਭ ਤੋਂ ਪਹਿਲਾਂ ਕੰਮ ਤਾਂ ਆਪਣੀ ਸਾਰੀ ਪਾਲਿਸ਼ ਰਹਿੰਦੀ ਇਹਦੇ ਉੱਤੇ।
ਹਾਂਜੀ, ਪਾਲਿਸ਼, ਠੀਕ ਹੈ ਬਾਈ,
ਹਾਂਜੀ, ਇਹਤੇ ਸਾਰੀ ਸਫਾਈ ਹੋ ਕੇ ਆਪਣਾ ਗ੍ਰਾਈਂਡਰ ਵੱਜ ਕੇ ਗ੍ਰੈਂਡਰ ਗੁੰਡਰ ਪਾਲਿਸ਼ ਹੋ ਜੂਗੀ।
ਠੀਕ ਹੈ ਜੀ,
ਤੇ ਜਿਹੜੇ ਆਪਣੇ ਗੋਲੇ ਕੱਢੇ ਨੇ, ਡਿਜ਼ਾਈਨ ਕੱਢੇ ਹੋਏ ਜਿਵੇਂ, ਉਹ ਸਾਰੇ ਡਿਜ਼ਾਈਨ ਨੇ ਬਾਈ ਆ ਇਸ ਤਰ੍ਹਾਂ ਦੇ।
ਹਾਂਜੀ ਹਾਂਜੀ,
ਇਹਨਾਂ ਦੇ ਉੱਤੇ ਵੀਰੇ ਜਿਵੇਂ ਆਹ ਚੀਜ਼ ਆ ਗਈ ਜੀ, ਆਹ ਗੋਲੇ ਆ ਗਏ ਸਾਰੇ, ਉਹ ਉੱਪਰ ਆ ਗਏ ਜੀ, ਇਹਨਾਂ ਤੇ ਚਿੱਟਾ ਰੰਗ ਹੋਊਗਾ।
ਠੀਕ ਹੈ ਜੀ, ਹਾਂਜੀ, ਚਿੱਟਾ ਰੰਗ ਜਿਵੇਂ ਆ ਹੋਇਆ ਹੋਇਆ।
ਹਾਂਜੀ ਹਾਂਜੀ, ਬਾਕੀ ਬਾਈ ਨਕਸ਼ੇ ਵਾਲੇ ਦੇ ਫਰੰਟ ਇਹਦਾ ਕੱਢੂਗਾ ਹਜੇ ਕਲਿੱਪ ਦੀ ਪੇਂਟ ਦੀ।
ਠੀਕ ਹੈ, ਠੀਕ ਹੈ। ਜਿਹੜਾ ਫਰੰਟ ਹੈ ਇਹ ਹਜੇ ਕੰਮ ਕਾਫੀ ਹੋਣ ਵਾਲਾ ਰਹਿੰਦਾ।
ਹਾਂਜੀ ਹਾਂਜੀ, ਪੇਂਟ ਦਾ ਰਹਿੰਦਾ ਜੀ, ਮਿਸਤਰੀ ਲੱਗ ਰਹੇ ਨੇ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਕੰਮ ਹੁੰਦੇ ਨੂੰ?
ਇਹਦੇ ਤੇ ਬਾਈ ਆਪਣੇ 7 ਮਹੀਨੇ ਲੱਗ ਗਏ ਇਸ ਕੰਮ ਦੇ ਉੱਤੇ।
7 ਮਹੀਨੇ 'ਚ ਬਣਾਤੀ ਹਵੇਲੀ।
ਹਾਂ, ਮੇਰਾ ਕੰਮ ਜਮਾਂ ਨਿਬੜ ਗਿਆ ਜੀ। ਹਾਂ, ਚਨਾਈ ਦਾ ਆਪਣਾ ਸਾਰਾ, ਹਾਂਜੀ ਹਾਂਜੀ, ਆਪਣਾ ਕੰਮ ਕੰਪਲੀਟ ਹੈ।
ਠੀਕ ਹੈ, ਤੁਸੀਂ ਬਣਾਈ ਹੈ ਚਿਨਾਈ ਦਾ, ਹਜੇ ਪੱਥਰ ਵਗੈਰਾ ਚੱਲੀ ਜਾਂਦਾ।
ਪੱਥਰ ਵਾਲੇ ਦਾ ਮਾੜਾ ਮੋਟਾ ਰਹਿ ਗਿਆ ਜੀ ਵੈਸੇ ਤਾਂ ਥੋੜਾ, ਬਾਕੀ ਮੇਨ ਕੰਮ ਆਪਣਾ ਪੇਂਟ ਦਾ ਤੇ ਪਾਲਿਸ਼ ਦਾ ਹੀ ਰਹਿ ਗਿਆ ਜ਼ਿਆਦਾ।
ਤੇ ਠੀਕ ਹੈ ਬਾਈ, ਤੇ ਅੰਦਰ ਤੋਂ ਆਪਾਂ ਇਹਦੀ ਪੂਰੀ ਵੀਡੀਓ ਦਿਖਾਵਾਂਗੇ ਹਵੇਲੀ ਦੀ।
ਹਾਂਜੀ
2300 ਸਕੁਅਰ ਫੁੱਟ ਏਰੀਆ ਜੀ ਸਾਰਾ। ਇੱਕ ਵਾਰੀ ਆਪਾਂ ਇਹਦੀ ਤੁਹਾਨੂੰ ਇੱਕ ਰੀਲ ਦਿਖਾਵਾਂਗੇ ਤੇ ਤੁਸੀਂ ਬਾਹਰੋਂ ਦੇਖ ਸਕਦੇ ਹੋ। ਪੂਰੀ ਵੀਡੀਓ ਜਦੋਂ ਬਾਈ ਤਿਆਰ ਹੋ ਗਈ ਆਪਾਂ ਉਦੋਂ ਬਾਅਦ ਦਿਖਾਉਣੇ ਆ ਸਾਰੀ, ਅੰਦਰ ਤੋਂ ਵੀ ਜਦੋਂ ਤਿਆਰ ਹੋ ਗਈ ਇਹ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ, ਧੰਨਵਾਦ।